Major Mangat ਵੱਲੋਂ ਸਾਰੇ ਹੀ ਦੋਸਤਾਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਸਾਲ 2025 ਸਮਾਪਤ ਹੋਣ ਵਾਲਾ ਹੈ ਤੇ ਜਦੋਂ ਮੈਂ ਪ੍ਰੋਗਰਾਮ ਰਿਕਾਰਡ ਕਰ ਰਿਹਾ, ਤੇ ਜਿਹੜਾ ਸਾਲ 2026 ਹੈ, ਉਹ ਸਾਡੀਆਂ ਬਰੂਹਾਂ ਤੇ ਹੈ। ਤੇ ਸਭ ਤੋਂ ਪਹਿਲਾਂ ਤਾਂ ਆਪਾਂ 2025 ਨੂੰ ਅਲਵਿਦਾ ਕਹਿੰਦੇ ਹਾਂ ਤੇ ਇਸ ਸਾਲ ਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਯਾਦਾਂ ਨੇ ਜਿਹੜੀਆਂ ਪਿੱਛੇ ਰਹਿ ਜਾਣਗੀਆਂ, ਇਤਿਹਾਸ ਬਣ ਜਾਣਗੀਆਂ, ਭਾਵੇਂ ਉਹ ਪੋਲੀਟੀਕਲ ਹੈਗੀਆਂ, ਭਾਵੇਂ ਉਹ ਕਲਾ ਦੇ ਖੇਤਰ 'ਚ ਨੇ, ਭਾਵੇਂ ਕਿਸੇ ਹੋਰ ਖੇਤਰ 'ਚ ਨੇ। ਬਹੁਤ ਸਾਰੀਆਂ ਦੁਖਦ ਨੇ ਔਰ ਬਹੁਤ ਸਾਰੀਆਂ ਇਹੋ ਜਿਹੀਆਂ ਵੀ ਨੇ ਜਿਨ੍ਹਾਂ ਨੂੰ ਅਸੀਂ ਆਪਣੀਆਂ ਪ੍ਰਾਪਤੀਆਂ ਕਹਿ ਸਕਦੇ ਹਾਂ। ਬਹੁਤ ਸਾਰੇ ਕਲਾਕਾਰ ਸਾਡੇ ਤੋਂ ਵਿਛੜੇ ਨੇ। ਬਹੁਤ ਸਾਰੀਆਂ ਲੜਾਈਆਂ ਦੇ ਵਿੱਚ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ ਨੇ, ਜਿਨ੍ਹਾਂ ਦੇ ਵਿੱਚ ਭਾਵੇਂ ਇਸਰਾਈਲ ਫਲਸਤੀਨ ਦੀ ਲੜਾਈ ਹੈ, ਭਾਵੇਂ ਯੂਕਰੇਨ ਰਸ਼ੀਆ ਦੀ ਲੜਾਈ ਹੈ। ਤੇ ਜਿਹੜੇ ਲੋਕਾਂ ਦੀਆਂ ਜਾਨਾਂ ਗਈਆਂ ਨੇ, ਉਹਨਾਂ ਦੀਆਂ ਪਰਿਵਾਰਾਂ ਨਾਲ ਅਸੀਂ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਤੋ ਇਸੇ ਪ੍ਰਕਾਰ ਕੁਝ ਸਿੰਗਰ ਨੇ ਜਿਨ੍ਹਾਂ ਦੇ ਵਿੱਚ ਰਾਜਵੀਰ ਜਵੰਦਾ ਵੀ ਸਨ, ਜਿਨ੍ਹਾਂ ਨੇ ਕਾਫੀ ਝੰਜੋੜਿਆ ਲੋਕਾਂ ਨੂੰ, ਆਪਣੇ ਜਸਵਿੰਦਰ ਭੱਲਾ ਜੀ ਸਨ, ਉਹ ਸਾਡੇ ਤੋਂ ਵਿਛੜੇ। ਹਰ ਹੋਰ ਅਨੇਕਾਂ ਕਲਾਕਾਰ ਨੇ ਜਿਹੜੇ ਉਹ ਇਸ ਖੇਤਰ ਦੇ ਵਿੱਚ ਕੰਮ ਕਰਦੇ ਰਹੇ, ਲੇਕਿਨ ਕੁਝ ਕੁ ਸਾਡੇ ਨਾਲੋਂ ਵਿਛੜ ਗਏ, ਭਾਵੇਂ ਉਹ ਲੇਖਕ ਸਨ, ਭਾਵੇਂ ਗਾਇਕ ਸਨ ਤੇ ਭਾਵੇਂ ਕਿਸੇ ਹੋਰ ਖੇਤਰ ਨਾਲ ਸੰਬੰਧਿਤ ਸਨ, ਜਿਨ੍ਹਾਂ ਦੇ ਵਿੱਚ ਸ਼ਾਇਰ ਦੇਵ ਵੀ ਸੀ। ਸੋ ਇਸ ਪ੍ਰਕਾਰ ਦੋਸਤੋ, ਇਹ ਲਾਈਫ ਹੈ ਤੇ ਜੀਵਨ ਹੈ, ਚੱਲਦਾ ਰਹਿੰਦਾ ਹੈ। ਪ੍ਰਾਪਤੀਆਂ ਵੀ ਹੁੰਦੀਆਂ ਨੇ, ਦੁੱਖ ਵੀ ਹੁੰਦੇ ਨੇ, ਸੁੱਖ ਵੀ ਹੁੰਦੇ ਨੇ, ਸਾਰਾ ਕੁਝ ਨਾਲ ਨਾਲ ਚੱਲਦਾ ਹੈ। ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਤਾਂ ਪਿਛਲੇ ਸਾਲ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਕਿਤਾਬਾਂ ਨੇ ਸਾਹਿਤ ਦੇ ਵਿੱਚੋਂ ਨਵੀਆਂ ਆਈਆਂ, ਕਾਫੀ ਸਾਰੇ ਮੈਗਜ਼ੀਨ ਨੇ ਜਿਹੜੇ ਉਹ ਲਗਾਤਾਰ ਛਪਦੇ ਰਹੇ ਤੇ ਪਾਠਕਾਂ ਤੱਕ ਪਹੁੰਚਦੇ ਰਹੇ, ਤੇ ਕੋਈ ਵੱਡੀ ਜਿਹੜੀ ਕੁਦਰਤੀ ਘਟਨਾ ਹੈ ਉਹਦੇ ਤੋਂ ਥੋੜ੍ਹਾ ਜਿਹਾ ਬਚਾਅ ਰਿਹਾ, ਕੋਈ ਵੱਡੀ ਬਿਮਾਰੀ ਜਿਹੜੀ ਵਿਸ਼ਵ ਦੇ ਵਿੱਚ ਨਹੀਂ ਫੈਲੀ। ਸੋ ਕੁੱਲ ਮਿਲਾ ਕੇ ਜਿਹੜਾ 2025 ਹੈ ਉਹ ਠੀਕ ਰਿਹਾ। ਹਾਂ, ਥੋੜ੍ਹੀਆਂ ਬਹੁਤੀਆਂ ਘਟਨਾਵਾਂ ਤਾਂ ਹੁੰਦੀਆਂ ਹੀ ਹੁੰਦੀਆਂ ਨੇ, ਜਿਵੇਂ ਆਪਾਂ ਕਹਿੰਦੇ ਹਾਂ, ਤੇ ਲੇਕਿਨ ਫਿਰ ਵੀ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਨੇ ਉਹਨਾਂ 'ਤੇ ਸਾਨੂੰ ਮਾਣ ਹੋਣਾ ਚਾਹੀਦਾ। ਜੇ ਮੈਂ ਆਪਣੀ ਗੱਲ ਕਰਾਂ ਤੇ ਮੇਰੀ ਜਿਹੜੀ ਇੱਕ ਕਿਤਾਬ ਹੈ ਉਹ ਛਪੀ ਪਿਛਲੇ ਸਾਲ ਦੇ ਵਿੱਚ, ਮੇਰਾ ਸਫ਼ਰਨਾਮਾ ਘੁੰਮ ਘੁਮਾਂਤੀ ਘੁੰਮ, ਜੋ ਕਿ ਉੱਤਰੀ ਅਮਰੀਕਾ ਦਾ ਸਫ਼ਰਨਾਮਾ ਹੈ, ਉਹ ਛਪਿਆ। ਤੇ ਇਸ ਤੋਂ ਇਲਾਵਾ ਮੈਂ ਦੋ ਸਫ਼ਰਨਾਮੇ ਨੇ ਜਿਹੜੇ ਤਿਆਰ ਕੀਤੇ। ਐਕਚੁਅਲੀ ਮੈਂ ਚਾਰ ਸਫ਼ਰਨਾਮੇ ਤਿਆਰ ਕੀਤੇ, ਤੇ ਜਿਹਦੇ ਵਿੱਚ ਗ੍ਰੀਸ ਦਾ ਸਫ਼ਰਨਾਮਾ ਸੀਗਾ। ਗ੍ਰੀਸ ਦਾ ਸਫ਼ਰਨਾਮਾ ਤੇ ਸਵਿਟਜ਼ਰਲੈਂਡ ਦਾ ਸਫ਼ਰਨਾਮਾ, ਇਹ ਇੱਕ ਕਿਤਾਬ ਵਿੱਚ ਆਉਣਗੇ, ਤਿਆਰ ਹੋ ਗਏ ਨੇ, ਤੋਂ ਅਗਲੇ ਸਾਲ ਦੇ ਵਿੱਚ ਇਹ ਛਪ ਜਾਣਗੇ। ਤੋਂ ਇਸੇ ਪ੍ਰਕਾਰ ਮੈਕਸੀਕੋ ਤੇ ਡੋਮਿਨੀਕਨ ਰਿਪਬਲਿਕ, ਇਹ ਸਫ਼ਰਨਾਮੇ ਦੋਨੋਂ ਇੱਕ ਕਿਤਾਬ ਦੇ ਵਿੱਚ ਛਪਣਗੇ। ਸੋ ਮੇਰਾ ਕਾਫੀ ਸਾਰਾ ਗੋਲ ਹੈ ਜਿਹੜਾ ਮੈਂ ਮਿੱਥਿਆ ਸੀ ਕਿ ਮੈਂ ਇੰਨਾ ਕੁ ਕੰਮ ਕਰ ਲਵਾਂਗਾ। ਕੁਝ ਕਿਤਾਬਾਂ ਮੈਂ ਜਿਹੜੀਆਂ ਆਪਣੀਆਂ ਸੰਭਾਲ ਲਈਆਂ, ਕੰਪਿਊਟਰ ਦੇ ਵਿੱਚ ਸੇਵ ਕਰ ਲਈਆਂ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਕਿਤਾਬ ਛਪੀ ਸੀ। ਉਸੇ ਪ੍ਰਕਾਰ ਜਿਹੜੀਆਂ ਕਹਾਣੀਆਂ ਨੇ, ਹਾਲਾਂਕਿ ਮੇਰੀ ਸਿਹਤ ਬਹੁਤੀ ਵਧੀਆ ਨਹੀਂ ਰਹੀ ਠੀਕ, ਪਰ ਫਿਰ ਵੀ ਕੋਈ ਮਾੜੀ ਵੀ ਨਹੀਂ ਰਹੀ। ਹਾਂ, ਇਹ ਠੀਕ ਹੈ ਕਿ ਮੈਂ ਆਪਣੀ ਜੋਬ ਵਧੀਆ ਤਰੀਕੇ ਨਾਲ ਨਹੀਂ ਕਰ ਸਕਿਆ, ਹਸਪਤਾਲਾਂ ਦੇ ਵਿੱਚ ਜਾਣਾ ਆਉਣਾ ਬਣਿਆ ਰਿਹਾ ਤੇ ਥਕੇਵਾਂ ਵੀ ਹੁੰਦਾ ਰਿਹਾ ਤੇ ਹੈਲਥ ਨਾਲ ਸੰਬੰਧਿਤ ਜੋ ਸਮੱਸਿਆਵਾਂ ਨੇ। ਲੇਕਿਨ ਫਿਰ ਵੀ ਮੈਂ ਕੁਝ ਮੈਗਜ਼ੀਨਾਂ ਲਈ ਆਰਟੀਕਲ ਲਿਖੇ, ਸ਼ਬਦ ਲਈ ਆਰਟੀਕਲ ਲਿਖਿਆ, ਕਹਾਣੀ ਪੰਜਾਬ ਲਈ ਆਰਟੀਕਲ ਲਿਖਿਆ ਤੇ ਇਸੇ ਪ੍ਰਕਾਰ ਤਾਸਮਾਨ ਲਈ ਲਿਖਿਆ। ਸੋ ਮੇਰੀਆਂ ਕੁਝ ਕਹਾਣੀਆਂ ਛਪੀਆਂ, ਤਿੰਨ ਕਹਾਣੀਆਂ ਜਿਨ੍ਹਾਂ ਦੀ ਮੇਰੀ ਚਰਚਾ ਵੀ ਵਧੀਆ ਹੋਈ, ਲੋਕਾਂ ਤੱਕ ਪਹੁੰਚੀਆਂ। ਤਾਂ ਜਿਹਦੇ ਵਿੱਚ ਮੇਰੀ ਪਹਿਲੀ ਕਹਾਣੀ ਸਭ ਤੋਂ ਪਹਿਲਾਂ ਇਹ ਜਿਹੜਾ ਬੀਤਿਆ ਹੋਇਆ ਸਾਲ ਹੈ, ਸਿਰਜਣਾ ਦੇ ਵਿੱਚ ਛਪੀ। ਸੋ ਘੁੰਮਣ ਘੇਰ ਸੀ ਕਹਾਣੀ ਦਾ ਨਾਂ ਤੇ ਪਾਠਕਾਂ ਨੇ ਬਹੁਤ ਪਸੰਦ ਕੀਤੀ, ਆਲੋਚਕਾਂ ਨੇ ਵੀ ਕੀਤੀ ਪਸੰਦ। ਤੋਂ ਉਸ ਤੋਂ ਬਾਅਦ ਫਿਰ ਮੇਰੀ ਕਹਾਣੀ ਤਾਸਮਾਨ ਦੇ ਵਿੱਚ ਛਪੀ, ਤਾਂ ਉਹ ਵੀ ਤੁਸੀਂ ਸਾਰਿਆਂ ਨੇ ਪਸੰਦ ਕੀਤੀ ਤੇ ਉਸ ਦਾ ਨਾਂ ਸੀ ਡਾਰਕ ਜ਼ੋਨ, ਤੇ ਇੱਕ ਮਨੁੱਖੀ ਮਨੋਵਿਗਿਆਨ ਦੀ ਕਹਾਣੀ ਸੀ, ਉਹ ਵੀ ਤੁਸੀਂ ਪਸੰਦ ਕੀਤੀ। ਤੇ ਜਿਹੜੀ ਤੀਸਰੀ ਕਹਾਣੀ ਸੀ ਉਹ ਮੇਰੀ ਛਪੀ ਰਾਗ ਮੈਗਜ਼ੀਨ ਦੇ ਵਿੱਚ, ਸੋ ਜਿਸ ਦਾ ਨਾਂ ਸੀ ਗਿੱਠ ਮੁੱਠੀਏ। ਇਹ ਤਿੰਨ ਕਹਾਣੀਆਂ ਮੇਰੀਆਂ ਛਪੀਆਂ ਤੋਂ ਮੈਂ ਸੰਤੁਸ਼ਟ ਹਾਂ। ਤਿੰਨ ਜਾਂ ਚਾਰ ਕਹਾਣੀਆਂ ਸਾਲ ਦੇ ਵਿੱਚ ਛਪ ਜਾਣ ਤੇ ਮੈਂ ਸਮਝਦਾ ਇੱਕ ਲੇਖਕ ਲਈ ਇਨਫ ਨੇ। ਤੇ ਜਿਹੜੀਆਂ ਮੈਂ ਕਹਾਣੀਆਂ ਲਿਖੀਆਂ, ਉਹਨਾਂ ਦੇ ਵਿੱਚ ਮੈਂ ਤਕਰੀਬਨ ਸੱਤ ਕਹਾਣੀਆਂ ਨੇ ਜਿਹੜੀਆਂ ਉਹ ਪਿਛਲੇ ਸਾਲ ਦੇ ਵਿੱਚ ਨਵੀਆਂ ਲਿਖੀਆਂ। ਤੋ ਮੈਂ ਸਮਝਦਾ ਕਿ ਮੇਰੀ ਚੰਗੀ ਪ੍ਰਾਪਤੀ ਹੈ। ਜੇ ਲੇਖਕ ਤਿੰਨ ਚਾਰ ਕਹਾਣੀਆਂ ਵਧੀਆ ਲਿਖ ਲੈਂਦਾ ਸਾਲ 'ਚ, ਤਾਂ ਮੈਂ ਸਮਝਦਾ ਕਿ ਉਹਨੂੰ ਲੱਗਦਾ ਹੈ ਵੀ ਉਹਨੇ ਕੁਛ ਨਾ ਕੁਛ ਕੀਤਾ। ਤੇ ਇਸ ਪ੍ਰਕਾਰ ਜਿਹੜਾ ਹੈਗਾ ਮੇਰਾ ਸਾਹਿਤਕ ਪੱਖ ਤੋਂ ਇਹ ਰਿਹਾ। ਤੇ ਹੁਣ ਜਿਹੜਾ ਹੈਗਾ, ਕਿਉਂਕਿ ਮੀਲ ਪੱਥਰ ਬਣਾ ਕੇ ਸਾਨੂੰ ਚੱਲਣਾ ਪੈਂਦਾ, ਹੁਣ ਜਿਹੜਾ ਸਾਲ 2026 ਆ ਰਿਹਾ, ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਉਹਦੀਆਂ ਅਗਾਊਂ ਮੁਬਾਰਕਾਂ ਦਿੰਦਾ ਕਿ ਤੁਹਾਡੇ ਸਾਰਿਆਂ ਲਈ ਇਹ ਜਿਹੜਾ ਸਾਲ ਹੈ ਬਹੁਤ ਖੁਸ਼ੀਆਂ ਲੈ ਕੇ ਆਵੇ, ਕਾਮਯਾਬੀਆਂ ਲੈ ਕੇ ਆਵੇ। ਤੇ ਉਸ ਦੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਕਹੂੰਗਾ ਕਿ ਤੁਸੀਂ ਆਪਣਾ ਗੋਲ ਮਿੱਥ ਕੇ ਚੱਲੋ ਕਿ ਤੁਸੀਂ ਕੀ ਕਰਨਾ ਹੈ, ਕਿੰਨੇ ਕੁ ਸਮੇਂ ਤੱਕ ਤੁਸੀਂ ਕੀ ਕਰਨਾ ਹੈ। ਜਿਸ ਤਰ੍ਹਾਂ ਫਾਈਨੈਂਸ਼ੀਅਲ ਖੇਤਰ ਵਾਲੇ ਲੋਕ ਆਪਣੇ ਕੁਆਟਰ ਮਿੱਥ ਲੈਂਦੇ ਨੇ ਕਿ ਪਹਿਲੇ 3 ਮਹੀਨੇ 'ਚ ਆਹ ਕਰਨਾ, ਦੂਜੇ ਤੋਂ, ਇਸੇ ਤਰ੍ਹਾਂ ਤੁਸੀਂ ਮਿੱਥ ਕੇ ਚੱਲੋ। ਸੋ ਮੈਂ ਆਪਣਾ ਗੋਲ ਹੈ ਜਿਹੜਾ ਉਹ ਮਿੱਥ ਲਿਆ, ਤੋਂ ਮੈਂ ਲਿਖ ਕੇ ਰੱਖ ਲੈਣਾ ਹੈ। ਲਿਖ ਕੇ ਤੁਸੀਂ ਇਹੋ ਜਿਹੀ ਥਾਂ ਲਾ ਲੈਣਾ ਜਿੱਥੇ ਤੁਹਾਨੂੰ ਪਤਾ ਲੱਗਦਾ ਰਹੇ ਕਿ ਮੈਂ ਕਿੰਨਾ ਕੰਮ ਕਰ ਲਿਆ, ਕਿੰਨਾ ਨਹੀਂ ਕਰ ਲਿਆ।
ਸੋ ਉਹ ਮੈਂ ਹੁਣ ਤੁਹਾਨੂੰ ਤਾਂ ਨਹੀਂ ਦੱਸੂੰਗਾ ਕਿ ਮੇਰਾ ਕੀ ਗੋਲ ਹੈ, ਮੈਂ ਕੀ ਕਰਨਾ ਚਾਹੁੰਦਾ ਜਾਂ ਸਿਹਤ ਮੇਰਾ ਕਿੰਨਾ ਕੁ ਸਾਥ ਦਿੰਦੀ ਹੈ, ਤੇ ਉਹਦੇ ਤੇ ਮੈਂ ਕੰਮ ਹੈ ਜਿਹੜਾ ਉਹ ਸ਼ੁਰੂ ਕਰ ਦਊਂਗਾ। ਤੇ ਬਾਕੀ ਜਿਹੜੇ ਮੇਰੇ ਗੋਲ ਮਿੱਥੇ ਹੋਏ ਨੇ ਉਹ ਤਾਂ ਹੈਗੇ ਹੀ ਹੈਗੇ ਨੇ, ਤੇ ਜਿਹੜੀਆਂ ਚੀਜ਼ਾਂ ਮੈਂ ਸੋਚੀਆਂ ਹੋਈਆਂ ਨੇ ਉਹ ਜਿਹੜੀਆਂ ਹੈਗੀਆਂ ਨੇ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੂੰਗਾ, ਕਿਉਂਕਿ ਪਹਿਲਾਂ ਨਹੀਂ ਮੈਂ ਜੇ ਦੱਸ ਸਕਦਾ ਤੇ ਮੈਨੂੰ ਖੁਦ ਨਹੀਂ ਪਤਾ ਵੀ ਉਹ ਸਿਰੇ ਚੜ੍ਹਨੀਆਂ ਨੇ ਜਾਂ ਨਹੀਂ ਚੜ੍ਹਨੀਆਂ ਤੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੋਣੀ ਹੈ। ਤਾਂ ਉਮੀਦ ਕਰਦਾ ਹਾਂ ਕਿ ਜਿਵੇਂ ਪਿਛਲੇ ਸਾਲ ਸਿਹਤ ਨੇ ਮੇਰਾ ਸਾਥ ਦਿੱਤਾ ਹੈ, ਅਪ ਡਾਊਨ ਅਪ ਡਾਊਨ ਹੁੰਦੀ ਰਹੀ ਹੈ, ਤਾਂ ਅਗਲੇ ਸਾਲ ਵੀ ਹੁੰਦੀ ਰਹੇਗੀ। ਤਾਂ ਇਹਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਮੈਂ ਆਪਣੀ ਜ਼ਿੰਦਗੀ ਦਾ ਵਧੀਆ ਟਾਈਮ ਕੱਢ ਕੇ, ਮਤਲਬ ਮੈਂ ਵੱਖੋ ਵੱਖਰੇ ਖੇਤਰ, ਬਚਪਨ ਦੇ ਵਿੱਚ ਵੀ ਮੈਂ ਕਾਫੀ ਵਧੀਆ ਟਾਈਮ ਲੰਘਾਇਆ, ਆਪਣੀ ਜਵਾਨੀ ਟਾਈਮ, ਕਾਲਜ, ਯੂਨੀਵਰਸਿਟੀ, ਫਿਰ ਮੈਂ ਕੈਨੇਡਾ ਆ ਕੇ, ਕੈਨੇਡਾ ਆ ਕੇ ਦੇ ਵਿੱਚ ਵੀ ਮੈਂ ਸਾਹਿਤ 'ਚ ਵੀ ਸਰਗਰਮ ਰਿਹਾ, ਕੰਮ ਵੀ ਬਹੁਤ ਕਾਫੀ ਕੀਤਾ, ਦੁੱਖ ਵੀ ਝੱਲੇ, ਸੁੱਖ ਵੀ ਮਾਣਿਆ, ਸਾਰਾ ਕੁਛ ਹੈ। ਲੇਕਿਨ ਹੁਣ ਮੈਂ ਜਿਹੜਾ ਹੈਗਾ ਉਹ ਮੇਰੀ ਉਮਰ ਹੈ ਜਿਹੜੀ ਇਸ ਪੜਾਅ 'ਤੇ ਆ ਗਈ ਤੇ ਜਿਹਨੂੰ ਆਪਾਂ ਰਿਟਾਇਰਮੈਂਟ ਏਜ ਕਹਿੰਦੇ ਹਾਂ। ਤਾਂ ਸਟਿਲ ਮੈਂ ਜੇ ਕੰਮ ਕਰਦਾ ਹਾਂ, ਮੇਰਾ ਖਿਆਲ ਹੈ ਮੈਂ ਆਹ ਜਿਹੜਾ ਆਉਣ ਵਾਲਾ ਸਾਲ ਹੈ ਇਹਦੇ ਵਿੱਚ ਰਿਟਾਇਰ ਹੋ ਜਾਵਾਂਗਾ। ਤੇ ਮੈਨੂੰ ਇਹ ਨਹੀਂ ਪਤਾ ਕਿ ਮੇਰੀ ਸਿਹਤ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਰਹੇਗੀ, ਲੇਕਿਨ ਮੇਰੇ ਸੁਪਨੇ ਬੜੇ ਨੇ। ਉਹ ਸੁਪਨੇ ਬੰਦਾ ਹੁਣ ਇੱਕਦਮ ਪੂਰੇ ਵੀ ਨਹੀਂ ਕਰ ਸਕਦਾ, ਸਾਰੇ ਕੰਮ ਇੱਕੋ ਦਮ ਤਾਂ ਹੋ ਨਹੀਂ ਸਕਦੇ। ਤਾਂ ਉਹ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨਾ ਮੈਂ ਵੱਧ ਤੋਂ ਵੱਧ ਕੰਮ ਕਰ ਸਕਦਾ ਮੈਂ ਉਹ ਕਰਾਂ। ਪਰ ਮੈਂ ਤੁਹਾਨੂੰ ਇਹੀ ਕਹਿਣਾ ਸੀਗਾ ਵੀ ਗੋਲ ਮਿੱਥ ਕੇ ਚੱਲੋ, ਕਿਉਂਕਿ ਕਈ ਵਾਰ ਅਸੀਂ ਸੋਚਦੇ ਹਾਂ ਕਿ ਵੀ ਸ਼ਾਇਦ ਰਿਟਾਇਰਮੈਂਟ ਤੋਂ ਬਾਅਦ ਜਾਂ ਜਦੋਂ ਵਿਹਲੇ ਹੋ ਗਏ ਫਿਰ ਇਹ ਕੰਮ ਕਰ ਲਾਂਗੇ। ਕਿ ਕੱਲ੍ਹ ਕਿਸੇ ਨੇ ਨਹੀਂ ਦੇਖਿਆ, ਕਿਉਂਕਿ ਕਈ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਹੱਥ 'ਚ ਨਹੀਂ, ਤੁਹਾਡੀ ਸਿਹਤ ਆਪਣੇ ਹੱਥ 'ਚ ਨਹੀਂ। ਸੋ ਨਿੰਦਰ ਗਿੱਲ ਮੈਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਮੰਗਟ ਜੋ ਕੁਛ ਕਰਨਾ ਕਰ ਲੈ, ਕਿਉਂਕਿ ਉਹਨੂੰ ਵੀ ਸਿਹਤ ਦੀ ਸਮੱਸਿਆ ਆਈ ਸੀ ਵੀ ਕੱਲ੍ਹ ਨੂੰ ਜਿਹੜੀ ਸਿਹਤ ਹੈ ਉਹ ਤੇਰੇ ਹੱਥ 'ਚ ਨਹੀਂ, ਤੈਨੂੰ ਨਹੀਂ ਪਤਾ ਕਿ ਕੀ ਹੋਣਾ। ਸੋ ਦੂਸਰਾ ਹੈ ਕਿ ਜਿਹੜਾ ਕੰਮ ਤੁਸੀਂ ਕਰਦੇ ਹੋ ਨਾ, ਜਿਹੜੇ ਕੰਮ ਨੂੰ ਤੁਸੀਂ ਲੱਗ ਗਏ ਉਹਨੂੰ ਕੰਪਲੀਟ ਕਰ ਲਓ। ਉਹਨੂੰ ਕੰਪਲੀਟ ਕਰਕੇ ਆਪਣੇ ਕੰਪਿਊਟਰ ਦੇ ਵਿੱਚ ਜਾਂ ਕਿਸੇ ਡਰਾਈਵ 'ਤੇ ਉਹਨੂੰ ਸਾਂਭ ਲਓ, ਤਾਂ ਕਿ ਜੇ ਤੁਸੀਂ ਇਸ ਤਰ੍ਹਾਂ ਦੀ ਸਿਚੁਏਸ਼ਨ ਚਲੇ ਵੀ ਗਏ, ਤੁਹਾਡਾ ਜਿਹੜਾ ਕੰਮ ਹੈ ਉਹ ਸੁਰੱਖਿਅਤ ਰਹੇ। ਪਰ ਮੈਂ ਇਹ ਵੀ ਦੱਸ ਦਿੰਦਾ ਕਿ ਜਦੋਂ ਤੁਸੀਂ ਚਲੇ ਗਏ, ਤੁਹਾਡੇ ਅਣਛਪੇ ਖਰੜੇ, ਤੁਹਾਡੀਆਂ ਵਧੀਆ ਕਿਤਾਬਾਂ, ਇਹਨਾਂ ਦਾ ਕੁਛ ਨਹੀਂ ਬਣਨਾ। ਬਣ ਵੀ ਸਕਦਾ, ਮੈਂ ਇਹ ਨਹੀਂ ਕਹਿੰਦਾ, ਲੇਕਿਨ ਜਿੱਦਾਂ ਤੁਹਾਡਾ ਪਰਿਵਾਰ ਹੋ ਸਕਦਾ ਬਿਲਕੁਲ ਤੁਹਾਡੀ ਸੋਚ ਨਾਲ 100% ਨਾ ਸਹਿਮਤ ਹੋਵੇ, ਹੋ ਸਕਦਾ ਉਹਨਾਂ ਕੋਲ ਸਮਾਂ ਨਾ ਹੋਵੇ, ਹੋ ਸਕਦਾ ਉਹਨਾਂ ਦੇ ਹੋਰ ਇੰਟਰਸਟ ਹੋਣ। ਸੋ ਕੋਸ਼ਿਸ਼ ਕਰੋ ਕਿ ਆਪਣਾ ਕੰਮ ਚੰਗੀ ਤਰ੍ਹਾਂ ਜਿਹੜਾ ਉਹਨੂੰ ਨਾਲ ਦੀ ਨਾਲ ਨਿਬੇੜਦੇ ਰਹੋ ਤੇ ਜਿਹੜਾ ਸੰਭਾਲਣ ਵਾਲਾ ਕੰਮ ਹੈ ਉਹਨੂੰ ਸੰਭਾਲਦੇ ਵੀ ਰਹੋ।
ਤੇ ਆਪਣਾ ਕੰਮ ਕੱਲ੍ਹ 'ਤੇ ਨਾ ਛੱਡੋ। ਤਾਂ ਉਮੀਦ ਕਰਦਾ ਹਾਂ ਕਿ ਤੁਸੀਂ ਵੀ ਆਪਣੇ ਗੋਲ ਬਣਾ ਲਏ ਹੋਣਗੇ ਤੇ ਉਹਨਾਂ ਗੋਲਾਂ ਦੇ ਅਨੁਸਾਰ ਤੁਸੀਂ ਆਪਣਾ ਕੰਮ ਕਰੋਗੇ। ਤੇ ਆਉਣ ਵਾਲਾ ਸਮਾਂ ਹੈ ਜਿਹੜਾ, ਉਹ ਆਪਾਂ ਤਾਂ ਇਹੀ ਕਾਮਨਾ ਕਰਦੇ ਹਾਂ ਕਿ ਖੁਸ਼ੀਆਂ ਲੈ ਕੇ ਆਵੇ, ਵਧੀਆ ਤਰੀਕੇ ਨਾਲ ਲੰਘੇ। ਤੋ ਲੇਕਿਨ ਫਿਰ ਵੀ ਹੋ ਸਕਦਾ ਕਈ ਉਹਦੇ ਵਿੱਚ ਸਾਨੂੰ ਦੁੱਖਾਂ ਦਾ ਸਾਹਮਣਾ ਵੀ ਕਰਨਾ ਪਵੇ, ਕਈ ਲੋਕਾਂ ਦਾ ਵਿਛੋੜਾ ਵੀ ਝੱਲਣਾ ਪਵੇ ਤੇ ਕਈ ਹੋਰ ਕੁਦਰਤੀ ਜਿਹੜੇ ਵਿਨਾਸ਼ ਨੇ ਉਹ ਵੀ ਆ ਸਕਦੇ ਨੇ, ਕੋਈ ਬਿਮਾਰੀ ਵੀ ਆ ਸਕਦੀ। ਸਾਨੂੰ ਮੈਂਟਲੀ ਇਹਨਾਂ ਚੀਜ਼ਾਂ ਲਈ ਤਿਆਰ ਰਹਿਣਾ ਚਾਹੀਦਾ। ਔਰ ਇਸ ਸਾਲ ਦੇ ਵਿੱਚ ਅਸੀਂ ਪ੍ਰਣ ਕਰੀਏ ਕਿ ਜਿਹੜੀ ਕੁਦਰਤ ਹੈ ਉਹਨੂੰ ਆਪਣਾ ਬਚਾ ਕੇ ਰੱਖੀਏ। ਖਾਸ ਤੌਰ 'ਤੇ ਜਿਹੜਾ ਸਾਡਾ ਭੋਜਨ ਹੈ, ਭੋਜਨ ਦੇ ਵਿੱਚ ਬਹੁਤ ਵਿਗਾੜ ਆਇਆ ਤੇ ਇਸੇ ਪ੍ਰਕਾਰ ਜਿਹੜਾ ਵਾਤਾਵਰਨ ਹੈ ਉਹਦੇ ਵਿੱਚ ਬਹੁਤ ਵਿਗਾੜ ਆਇਆ। ਤਾਂ ਕੁਦਰਤ ਹੈ ਜਿਹੜੀ, ਉਹ ਜਿਹਦੇ ਵਿੱਚ ਅਸੀਂ ਸਾਹ ਲੈਂਦੇ ਹਾਂ, ਜਿਹਦੇ ਵਿੱਚ ਅਸੀਂ ਜਿਉਂਦੇ ਹਾਂ ਤੇ ਜਿਸ ਸੂਰਜ ਦੀ ਰੌਸ਼ਨੀ ਨਾਲ ਸਾਰੀ ਬਨਸਪਤੀ ਹੈ ਜਿਹੜੀ ਉਹ ਖਿਲਦੀ ਹੈ, ਸਾਨੂੰ ਖਾਣ ਨੂੰ ਮਿਲਦਾ, ਤੇ ਉਹਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਪਾਣੀ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਤੋ ਆਪਣੀ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੰਤ ਤੱਕ ਜਿੰਨਾ ਚਿਰ ਤੁਸੀਂ ਜਿਉਂਦੇ ਹੋ ਤੇ ਜੇ ਕਿਸੇ ਚੀਜ਼ ਨੇ ਤੁਹਾਡੇ ਨਾਲ ਨਿਭਣਾ, ਉਹ ਤੁਹਾਡੀ ਸਿਹਤ ਨੇ ਹੀ ਨਿਭਣਾ, ਹੋਰ ਕਿਸੇ ਚੀਜ਼ ਨੇ ਤੁਹਾਡੇ ਨਾਲ ਤੁਹਾਡੇ ਅੰਤ ਤੱਕ ਨਹੀਂ ਜਾਣਾ ਤੇ ਜੋ ਪਿੱਛੇ ਰਹਿ ਜਾਣਾ ਹੈ ਉਹ ਤੁਹਾਡਾ ਕੰਮ ਰਹਿ ਜਾਣਾ ਹੈ। ਬਸ ਇਸ ਚੀਜ਼ ਨੂੰ ਧਿਆਨ ਰੱਖ ਕੇ ਚੱਲਿਓ। ਜੇ ਤੁਹਾਡੇ ਕੋਲ ਸਿਹਤ ਨਹੀਂ ਹੈਗੀ, ਤੁਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਲਿਖ ਪੜ੍ਹ ਵੀ ਨਹੀਂ ਸਕਦੇ, ਤੁਸੀਂ ਹੋਰ ਕਿਸੇ ਖੇਤਰ 'ਚ ਵੀ ਨਹੀਂ ਜਾ ਸਕਦੇ, ਤੁਸੀਂ ਸੈਰ ਸਪਾਟੇ ਵੀ ਨਹੀਂ ਕਰ ਸਕਦੇ। ਤਾਂ ਮੈਂ ਵੀ ਆਪਣੇ ਗੋਲ ਬਣਾਏ ਹੋਏ ਨੇ ਕਿ ਮੈਂ ਇਸ ਸਾਲ ਦੇ ਵਿੱਚ ਇੱਥੇ ਜਾਊਂਗਾ, ਇੱਥੇ ਜਾਊਂਗਾ, ਆਹ ਘੁੰਮੂੰਗਾ, ਲੇਕਿਨ ਉਹ ਚੀਜ਼ਾਂ ਮੇਰੇ ਹੱਥ 'ਚ ਨਹੀਂ। ਹਾਂ, ਮੈਂ ਗੋਲ ਜ਼ਰੂਰ ਬਣਾ ਲਏ ਨੇ, ਮੈਂ ਡਾਇਰੀ ਵੀ ਜ਼ਰੂਰ ਲਿਖਦਾ ਹਰ ਸਾਲ ਤੇ ਇਹ ਵੀ ਕੋਸ਼ਿਸ਼ ਕਰੂੰਗਾ ਕਿ ਜੇ ਹੋ ਸਕਿਆ ਤਾਂ ਮੈਂ ਭਾਰਤ ਵਿੱਚ ਵੀ ਜ਼ਰੂਰ ਆਵਾਂ। ਸੋ ਦੋਸਤੋ, ਇਹੀ ਹੈ ਤੇ ਮੈਂ ਇਹੀ ਜਾਂਦਾ ਹੋਇਆ ਕਰੂੰਗਾ ਵੀ ਆਪਾਂ ਵਧੀਆ ਪ੍ਰੋਗਰਾਮ ਰਿਕਾਰਡ ਕਰਾਂਗੇ, ਇੰਟਰਵਿਊਜ਼ ਕਰਾਂਗੇ ਤੇ ਹੋਰ ਜਿਹੜਾ ਸਰਗਰਮੀਆਂ ਨੇ ਉਹ ਕਰਾਂਗੇ। ਤੁਸੀਂ ਮੇਰੇ ਨਾਲ ਸੰਪਰਕ ਰੱਖਣਾ, ਠੀਕ ਹੈ? ਤੁਸੀਂ ਮੇਰੇ ਨਾਲ ਸੰਪਰਕ ਰੱਖਣਾ, ਆਪਾਂ ਰਲ ਮਿਲ ਕੇ ਸਾਰਾ ਇਹ ਕੰਮ ਕਰਾਂਗੇ। ਚੰਗੀਆਂ ਕਿਤਾਬਾਂ ਤੇ ਡਿਸਕਸ਼ਨ, ਚੰਗੀਆਂ ਇੰਟਰਵਿਊਜ਼, ਚੰਗੇ ਸਾਹਿਤਕ ਪ੍ਰੋਗਰਾਮ ਇਹ ਆਪਾਂ ਕਰਦੇ ਰਹਾਂਗੇ। ਤੇ ਪੌਡਕਾਸਟ ਹੈ ਜਿਹੜੀ, ਇਹ ਤੁਹਾਡੇ ਕੋਲ ਹੁਣ ਕੰਟੀਨਿਊ ਵੱਖਰੇ ਤਰੀਕੇ ਨਾਲ ਮੈਂ ਪੁੱਜਦੀ ਕਰਦਾ ਰਹਾਂਗਾ। ਤੇ ਤੁਸੀਂ ਪੌਡਕਾਸਟ ਨੂੰ, ਮੇਰੇ ਬਲੌਗਸ ਨੂੰ, ਟਰੈਵਲ ਬਲੌਗਸ ਨੂੰ ਦੇਖੋ, ਕਿਤਾਬਾਂ ਪੜ੍ਹੋ, ਮੇਰੇ ਸਫ਼ਰਨਾਮਿਆਂ ਨੂੰ ਮਾਣੋ। ਤੇ ਹੋ ਸਕਦਾ ਅਗਲੇ ਸਾਲ ਦੇ ਵਿੱਚ ਮੈਂ ਨਾਵਲ ਵੀ ਕੰਪਲੀਟ ਕਰ ਲਾਂ ਤੇ ਜਿਹੜੀਆਂ ਲੜੀਜ਼ ਇੱਥੇ ਚੱਲ ਰਹੀਆਂ ਨੇ ਉਹ ਇਸ ਤਰ੍ਹਾਂ ਚੱਲਦੀਆਂ ਰਹਿਣਗੀਆਂ, ਭਾਵੇਂ ਮੇਰੀ ਜੀਵਨ ਲੜੀ ਹੈ, ਭਾਵੇਂ ਇਤਿਹਾਸ ਹੈ, ਭਾਵੇਂ ਸੱਭਿਆਚਾਰਾਂ ਦੀ ਗੱਲ ਹੈ।
ਸੋ ਉਮੀਦ ਕਰਦਾ ਹਾਂ ਦੋਸਤੋ ਕਿ ਇਹ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਇਸ ਤੋਂ ਬਾਅਦ ਆਪਾਂ ਅਗਲੇ ਸਾਲ ਦਾ ਪ੍ਰੋਗਰਾਮ ਹੈ ਜਿਹੜਾ ਉਹ ਫੇਰ ਲੈ ਕੇ ਆਵਾਂਗੇ। ਮੈਂ ਇਹ ਵੀ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਜਿਹੜੀਆਂ ਮੇਰੀਆਂ ਨਵੀਆਂ ਰਚਨਾਵਾਂ ਨੇ, ਮੈਂ ਉਹਨਾਂ ਨਾਲ ਤੁਹਾਡੀ ਡਿਜੀਟਲ ਮੀਡੀਆ ਰਾਹੀਂ ਸਾਂਝ ਪਾਵਾਂ। ਸੋ ਤੁਸੀਂ ਇਸ ਚੈਨਲ ਨੂੰ ਜਿਵੇਂ ਪਹਿਲਾਂ ਸਹਿਯੋਗ ਦਿੰਦੇ ਹੋ, ਉਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਾ ਨਵੇਂ ਸਾਲ ਦੇ ਵਿੱਚ। ਤੇ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ, ਆਪਣੇ ਦੋਸਤਾਂ ਨੂੰ ਦੱਸਣਾ ਇਸ ਚੈਨਲ ਬਾਰੇ, ਤੇ ਤਾਂ ਕਿ ਆਪਾਂ ਇੱਕ ਪਰਿਵਾਰ ਦੇ ਤੌਰ ਤੇ ਇੱਕ ਸਾਂਝੇ ਪਲੇਟਫਾਰਮ ਤੇ ਕੰਮ ਕਰ ਸਕੀਏ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਸਾਲ 2026 ਜੋ ਆਉਣ ਵਾਲਾ ਵਰ੍ਹਾ ਹੈ, ਬਹੁਤ ਬਹੁਤ ਮੁਬਾਰਕ ਹੋਵੇ, ਖੁਸ਼ੀਆਂ ਖੇੜੇ ਲੈ ਕੇ ਆਵੇ। ਸੋ Major Mangat ਨੂੰ ਇੱਥੇ ਹੀ ਦਿਓ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।